Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਆਪਣੇ ਪਿਆਰੇ ਪਿਆਰੇ ਭੈਣ ਭਰਾਵਾਂ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਕੋਲ ਪਹੁੰਚ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਆਪਣਾ ਜੋ ਟੌਪਿਕ ਹੈ ਜੀ, ਤੁਸੀਂ ਥੰਬਨੇਲ ਦੇ ਵਿੱਚ ਆਲਰੇਡੀ ਦੇਖ ਚੁੱਕੇ ਹੋ। ਅੱਜ ਅਸੀਂ ਤੁਹਾਡੇ ਨਾਲ ਇੱਕ shabadjaap ਸ਼ੇਅਰ ਕਰਨ ਜਾ ਰਹੇ ਹਾਂ। ਇਸ shabadjaap ਦੇ ਨਾਲ ਜੀ ਤੁਹਾਡੇ ਜਿੰਨੇ ਵੀ ਦੁੱਖ ਜੇ ਤੁਹਾਡੀ ਲਾਈਫ 'ਚ ਹੈਗੇ ਆ, ਸਰਬ ਦੁੱਖਾਂ ਦਾ ਨਾਸ਼ ਹੋਵੇਗਾ ਤੇ ਨਾਲ ਦੀ ਨਾਲ ਜੀ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ waheguru ਜੀ ਦੀ ਕਿਰਪਾ ਦੇ ਨਾਲ। ਸੋ ਅੱਜ ਦਾ ਜਿਹੜਾ ਇਹ shabadjaap ਆ ਜੀ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਆ ਤੇ ਤੁਸੀਂ ਇਹਨੂੰ ਪਲੀਜ਼ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਜਿੰਨੇ ਵੀ ਭੈਣ ਭਰਾ ਵਾ ਉਹਨਾਂ ਕੋਲ ਸ਼ੇਅਰ ਕਰਿਓ, ਕਿਉਂਕਿ ਆਪਾਂ ਆਹੀ ਚਾਹੁੰਦੇ ਆ ਕਿ ਆਪਣੇ ਜਿਹੜੇ ਭੈਣ ਭਰਾ ਆ ਉਹ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਖੁਸ਼ ਰਹਿਣ, ਉਹਨਾਂ ਦੀ ਲਾਈਫ ਦੇ ਵਿੱਚ ਵੀ ਕੋਈ ਵੀ ਦੁੱਖ ਨਾ ਹੋਵੇ। ਸੋ ਇਹ ਪਾਰਟ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਨਾ ਜੀ। ਅਸੀਂ ਤੁਹਾਡੇ ਨਾਲ ਸੱਚੀਆਂ ਹੱਡਬੀਤੀਆਂ ਤੇ ਮੋਟੀਵੇਸ਼ਨਲ ਵੀਡੀਓਜ਼ ਦੇ ਨਾਲ ਨਾਲ ਮੈਂ shabadjaap ਵੀ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਸੋ ਹੋਰ ਵੀ ਬਹੁਤ ਸਾਰੇ shabadjaap ਮੈਂ ਤੁਹਾਡੇ ਨਾਲ ਸ਼ੇਅਰ ਕਰੇ ਹੋਏ ਨੇ ਤੇ ਤੁਸੀਂ ਜੇ ਇੰਟਰਸਟਿਡ ਹੋ ਤੇ ਤੁਸੀਂ ਜਾ ਕੇ ਜੀ ਚੈਨਲ ਤੇ ਵਿਜ਼ਿਟ ਕਰਕੇ ਤੁਸੀਂ shabadjaap ਦੇਖ ਸਕਦੇ ਹੋ ਤੇ ਤੁਸੀਂ ਸ਼ਬਦ ਦਾ ਜਾਪ ਕਰਕੇ waheguru ਜੀ ਦੀ ਤੁਸੀਂ ਜੋ ਹੈ ਕਿਰਪਾ ਆ ਜੀ ਉਹ ਲੈ ਸਕਦੇ ਹੋ ਜੀ। ਬਹੁਤ ਕਿਰਪਾ ਹੁੰਦੀ ਹੈ ਜੀ ਜਦੋਂ ਆਪਾਂ shabadjaap ਨੂੰ ਆਪਾਂ ਬਹੁਤ ਹੀ ਜ਼ਿਆਦਾ ਜੀ ਆਪਾਂ ਪੂਰੀ ਸ਼ਰਧਾ ਦੇ ਨਾਲ ਕਰਦੇ ਹਾਂ ਤੇ waheguru ਜੀ ਬਹੁਤ ਕਿਰਪਾ ਕਰਦੇ ਨੇ ਬਹੁਤ ਜ਼ਿਆਦਾ ਤੇ ਤੁਹਾਡੀ ਲਾਈਫ ਦੇ ਵਿੱਚ ਸਾਰੇ ਦੁੱਖਾਂ ਦਾ ਨਾਸ਼ ਹੁੰਦਾ ਆ। ਸੋ ਅੱਜ ਦਾ ਜਿਹੜਾ shabadjaap ਆ ਮੈਂ ਤੁਹਾਡੀ ਹੁਣ ਸਕਰੀਨ ਤੇ ਸ਼ੇਅਰ ਕਰੂੰਗੀ ਜੀ। ਜਿਹੜਾ ਇਹ shabadjaap ਆ ਤੁਸੀਂ ਇਹ ਅੰਮ੍ਰਿਤ ਵੇਲੇ ਕਰਨਾ ਜੀ, ਜਦੋਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ ਜਾਂ ਤੁਸੀਂ ਅੰਮ੍ਰਿਤ ਵੇਲੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ, ਤੁਸੀਂ ਜੋ ਵੀ ਤੁਸੀਂ ਬਾਣੀ ਪੜ੍ਹਦੇ ਹੋ ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇਹ ਸ਼ਬਦ ਦਾ ਤੁਸੀਂ ਜਾਪ ਜ਼ਰੂਰ ਕਰਨਾ। ਤੇ ਜਦੋਂ ਤੁਸੀਂ ਇਹ ਸ਼ਬਦ ਦਾ ਜਾਪ ਕਰਨਾ ਆ ਜੀ, ਤੁਸੀਂ ਜੀ ਧੂਪ ਬੱਤੀ ਲਗਾ ਕੇ ਤੁਸੀਂ ਜਿਵੇਂ ਸਵੱਛ ਆਪਣੀ ਕੋਈ ਚਾਦਰ ਵਗੈਰਾ ਵਿਛਾ ਕੇ ਤੁਸੀਂ ਉੱਤੇ ਹੀ ਕਰਨਾ ਆ ਜੀ, ਠੀਕ ਹੈ ਜੀ। ਜਿੱਥੇ ਤੁਸੀਂ ਧੂਪ ਬੱਤੀ ਲਗਾਉਂਦੇ ਹੋ, ਜੇ ਤੁਸੀਂ ਡੇਲੀ ਉੱਥੇ ਬੈਠ ਕੇ ਪਾਠ ਕਰਦੇ ਹੋ ਤੇ ਬਹੁਤ ਵਧੀਆ। ਕੋਲ ਜਲ ਰੱਖ ਲਿਆ ਕਰੋ, ਜਦੋਂ ਤੁਸੀਂ ਬਾਣੀ ਪੜ੍ਹਦੇ ਹੁੰਦੇ ਹੋ ਹਮੇਸ਼ਾ ਕੋਲ ਜਲ ਰੱਖਿਆ ਕਰੋ। ਤੇ ਜਦੋਂ ਤੁਹਾਡਾ ਪਾਠ ਸੰਪੂਰਨ ਹੋ ਜਾਵੇ ਤਾਂ ਉਸ ਤੋਂ ਬਾਅਦ ਤੁਸੀਂ ਸਾਰੇ ਘਰ ਦੇ ਵਿੱਚ ਉਹ ਜਲ ਦਾ ਛਿੱਟਾ ਦੇਣਾ ਤੇ ਆਪਣੇ ਜਿਹੜੇ ਜਿੰਨੇ ਵੀ ਜੀਅ ਆ ਤੁਹਾਡੇ ਘਰ ਦੇ, ਤੁਸੀਂ ਉਹ ਜਿਹੜਾ ਜਲ ਵਾ ਜੀ ਉਹ ਸਾਰਿਆਂ ਨੂੰ ਛਕ ਲੈਣਾ।
ਠੀਕ ਹੈ ਜੀ। ਤੇ ਇਹ ਜਿਹੜਾ ਪਾਠ ਆ ਤੁਸੀਂ ਅੰਮ੍ਰਿਤ ਵੇਲੇ ਕਰ ਜੇ ਕਰ ਸਕਦੇ ਹੋ ਤਾਂ ਬਹੁਤ ਹੀ ਜ਼ਿਆਦਾ ਵਧੀਆ ਵਾ, ਪਰ ਜੇ ਕਿਸੇ ਵੀ ਕੋਈ ਵੀ ਕਾਰਨ ਬਣਦਾ ਵਾ ਤੁਹਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਪਾਠ ਕਰ ਹੁੰਦਾ, ਫਿਰ ਤੁਸੀਂ ਦਿਨ 'ਚ ਕਰ ਸਕਦੇ ਹੋ, ਇੱਦਾਂ ਦੀ ਵੀ ਕੋਈ ਬੰਦਿਸ਼ ਨਹੀਂ ਹੈਗੀ। ਹਾਂ, ਪਰ ਇੱਕ ਚੀਜ਼ ਹੈਗੀ ਆ ਕਿ ਯਾਨੀ ਜਿਹੜਾ ਅੰਮ੍ਰਿਤ ਵੇਲੇ ਯਾਨੀ ਜੇ ਤੁਸੀਂ ਕਰ ਸਕਦੇ ਹੋ ਤਾਂ ਮੋਸਟ ਬਹੁਤ ਵਧੀਆ ਆ, ਠੀਕ ਹੈ ਜੀ। ਤੇ ਯਾਨੀ ਅੰਮ੍ਰਿਤ ਵੇਲੇ ਕਰੋ ਤਾਂ ਸਭ ਤੋਂ ਬੈਸਟ ਆ, ਠੀਕ ਹੈ ਜੀ। ਬਾਕੀ ਜੇ ਚਲੋ ਕੋਈ ਮਜਬੂਰੀ ਆ, ਤੁਸੀਂ ਨਹੀਂ ਕਰ ਸਕਦੇ, ਕਈ ਵਾਰ ਕਈ ਇੱਦਾਂ ਹੁੰਦੇ ਆ ਨਾ ਭੈਣ ਭਰਾ ਜੌਬ ਕਰਦੇ ਹੁੰਦੇ ਆ ਤੇ ਉਹਨਾਂ ਕੋਲ ਮਾਰਨਿੰਗ ਟਾਈਮ ਇੰਨਾ ਟਾਈਮ ਨਹੀਂ ਹੁੰਦਾ, ਹਨਾ, ਤੇ ਉਹ ਪੰਜ ਬਾਣੀਆਂ ਦਾ ਪਾਠ ਕਰ ਲੈਂਦੇ ਆ, ਸੋ ਉਹਨਾਂ ਕੋਲ ਫਿਰ ਹੋਰ ਟਾਈਮ ਇੰਨਾ ਨਹੀਂ ਬਚਦਾ, ਹਨਾ। ਸੋ ਤੁਸੀਂ ਫਿਰ ਘਰ ਆ ਕੇ ਜਦੋਂ ਵਾਪਸ ਘਰ ਆਉਂਦੇ ਹੋ ਜੌਬ ਤੋਂ, ਹਨਾ, ਤੁਸੀਂ ਸ਼ਾਮ ਟਾਈਮ ਵੀ ਕਰ ਸਕਦੇ ਹੋ, ਇੱਦਾਂ ਦੀ ਕੋਈ ਇੱਦਾਂ ਬੰਦਿਸ਼ ਨਹੀਂ, ਯਾਨੀ ਯਾਨੀ ਅੰਮ੍ਰਿਤ ਵੇਲਾ ਤੁਹਾਨੂੰ ਪਤਾ ਥੋੜ੍ਹਾ ਜ਼ਿਆਦਾ ਆਪਾਂ ਇੰਪੋਰਟੈਂਸ ਦਿੰਦੇ ਆ, ਹਨਾ। ਸੋ ਇਸ ਕਰਕੇ ਤੁਸੀਂ ਇਹ ਜਿਹੜਾ ਸ਼ਬਦ ਦਾ ਜਾਪ ਆ, ਤੁਸੀਂ ਇਹਨਾਂ ਨੂੰ ਨਿਰੰਤਰ ਕਰਨਾ ਸ਼ੁਰੂ ਕਰੋ। ਮੈਂ ਕੋਈ ਇਹਦੇ ਵਿੱਚ ਦਿਨ ਨਹੀਂ ਦੱਸੂਗੀ ਤੁਹਾਨੂੰ ਕਿ ਤੁਸੀਂ ਇੰਨੇ ਦਿਨ ਕਰੋ, ਠੀਕ ਹੈ। ਇਹ ਤੁਸੀਂ ਨਿਰੰਤਰ ਕਰੋ, ਕਿਉਂਕਿ ਦੇਖੋ ਜਿਹੜੇ shabadjaap ਹੁੰਦੇ ਆ ਜਸਟ ਇੱਕ ਹਨਾ ਪੈਰਾ ਹੁੰਦਾ ਆ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ, ਉਹ ਜਦੋਂ ਆਪਣੇ ਕੰਠ ਹੋ ਜਾਂਦਾ ਆ ਤੇ ਉਹ ਆਪਾਂ ਤੁਰਦੇ ਫਿਰਦੇ ਵੀ ਜਪ ਸਕਦੇ ਆ, ਹਨਾ। ਸੋ ਜਿਹੜਾ ਇਹ shabadjaap ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਆ, ਮੈਂ ਕੋਈ ਮੇਰੀ ਟਾਈਮ ਲਿਮਿਟ ਨਹੀਂ ਹੁੰਦੀ, ਪਹਿਲਾਂ ਮੈਂ ਜ਼ਰੂਰ ਦੱਸ ਦਿੰਦੀ ਸੀ, ਪਰ ਮੈਨੂੰ ਇਹ ਹੁੰਦਾ ਵਾ ਕਿ ਆਪਾਂ ਜਿਹੜਾ ਵੀ shabadjaap ਆਪਾਂ ਕਿਸੇ ਵੀ ਪ੍ਰੋਬਲਮ ਨੂੰ ਲੈ ਕੇ ਕਰ ਰਹੇ ਹਾਂ, ਉਹ ਆਪਾਂ ਨਿਰੰਤਰ ਰੱਖੀਏ ਤਾਂ ਕਿ waheguru ਜੀ ਦੀ ਨਿਰੰਤਰ ਕਿਰਪਾ ਆਪਣੇ ਤੇ ਵਰਤਦੀ ਰਵੇ। ਸੋ ਇਹ ਜਿਹੜਾ shabadjaap ਆ, ਸੋ ਇਹ ਤਾਂ ਦੇਖੋ ਜੀ ਦੁੱਖ ਦੂਰ ਕਰਦਾ ਵਾ, ਜਿਹੜੇ ਤੁਹਾਡੀ ਲਾਈਫ ਦੇ ਵਿੱਚ ਜੇ ਕੋਈ ਦੁੱਖ ਵਾ ਉਹਨੂੰ ਦੂਰ ਕਰਦਾ ਤੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ। ਸੋ ਇਹ ਖੁਸ਼ੀਆਂ ਤਾਂ ਆਪਾਂ ਹਮੇਸ਼ਾ ਲਈ ਚਾਹੁੰਦੇ ਆ ਨਾ ਆਪਣੇ ਘਰ ਦੇ ਵਿੱਚ, ਹਨਾ। ਸੋ ਇਸ ਕਰਕੇ ਹਮੇਸ਼ਾ ਹੀ ਸਾਡੇ ਘਰ ਖੁਸ਼ੀ ਬਣੀ ਰਵੇ। ਸੋ ਇਹ ਸ਼ਬਦ ਦਾ ਜਾਪ ਤੁਸੀਂ ਹਮੇਸ਼ਾ ਕਰਿਆ ਕਰੋ। ਤੁਸੀਂ ਜਿਹੜਾ ਇਹ ਸ਼ਬਦ ਦਾ ਜਾਪ ਆ ਜੀ, ਤੁਸੀਂ ਜਦੋਂ ਤੋਂ ਕਰਨਾ ਸਟਾਰਟ ਕਰਨਾ, ਮੰਨ ਲਓ ਜੇ ਤੁਸੀਂ ਕੱਲ੍ਹ ਤੋਂ ਸਟਾਰਟ ਕਰ ਰਹੇ ਹੋ, ਠੀਕ ਹੈ, ਤੁਸੀਂ ਫਿਰ ਡੇਲੀ ਕਰਨਾ, ਨਿਰੰਤਰ ਕਰਨਾ, ਠੀਕ ਹੈ। ਕਈ ਭੈਣ ਭਰਾ ਕੀ ਕਰਦੇ ਆ, ਦੋ ਦਿਨ ਕਰਕੇ ਤਿੰਨ ਦਿਨ ਨਾਗਾ ਪਾ ਲੈਂਦੇ ਆ, ਫਿਰ ਕਹਿ ਦਿੰਦੇ ਨੇ ਕਿ ਸਾਨੂੰ ਫਰਕ ਨਹੀਂ ਪਿਆ, ਹਨਾ। ਸੋ ਜਿਵੇਂ ਤੁਸੀਂ ਨਿਰੰਤਰ ਕਰੋਗੇ ਨਾ, ਫਿਰ ਦੇਖਿਓ waheguru ਜੀ ਕਿੰਨੀ ਕਿਰਪਾ ਕਰਨਗੇ। ਨਿਰੰਤਰ ਕਰਨਾ, ਬਿਨਾਂ ਨਾਗਾ ਪਾਏ ਕਰਨਾ ਆ, ਠੀਕ ਹੈ ਜੀ। ਤੇ ਇਹਦੀਆਂ ਤੁਸੀਂ ਦੋ ਮਾਲਾ ਵੀ ਕਰ ਸਕਦੇ ਹੋ, ਠੀਕ ਹੈ, ਪੰਜ ਮਾਲਾ ਵੀ ਕਰ ਸਕਦੇ ਹੋ। ਬਾਕੀ ਜੇ ਤੁਸੀਂ ਪੰਦਰਾਂ ਮਿੰਟ ਰੈਗੂਲਰ ਬੈਠ ਸਕਦੇ ਹੋ, ਪੰਦਰਾਂ ਮਿੰਟ ਕਰੋ। ਜੇ ਤੁਸੀਂ ਅੱਧਾ ਘੰਟਾ ਬੈਠ ਸਕਦੇ ਹੋ, ਅੱਧਾ ਘੰਟਾ ਕਰੋ, ਠੀਕ ਹੈ। ਜੇ ਤੁਸੀਂ ਇੱਕ ਘੰਟਾ ਬੈਠ ਸਕਦੇ ਹੋ, ਇੱਕ ਘੰਟਾ ਕਰੋ। ਯਾਨੀ ਤੁਸੀਂ ਜਿੱਦਣ ਤੋਂ ਪਾਠ ਕਰਨਾ ਨਿਰੰਤਰ, ਕੋਈ ਬਿਨਾਂ ਨਾਗਾ ਪਾਏ ਕਰਿਓ, ਠੀਕ ਹੈ। ਤੁਹਾਡੀ ਸ਼ਰਧਾ ਦੇ ਅਕੋਰਡਿੰਗ ਤੁਸੀਂ ਜਿੰਨੀਆਂ ਮਾਲਾ ਕਰ ਸਕਦੇ ਹੋ ਓਨੀਆਂ ਮਾਲਾ ਤੁਸੀਂ ਫਿਰ ਡੇਲੀ ਕਰੋ, ਠੀਕ ਹੈ। ਬਾਕੀ ਜੇ ਤੁਸੀਂ ਟਾਈਮ ਦੇ ਅਕੋਰਡਿੰਗ ਬੈਠਣਾ ਆ, ਮਾਲਾ ਨਹੀਂ ਤੁਸੀਂ ਹੈਗੀ ਤੁਹਾਡੇ ਕੋਲ, ਫਿਰ ਤੁਸੀਂ ਪੰਦਰਾਂ ਮਿੰਟ ਬੈਠ ਜਾਓ, ਅੱਧਾ ਘੰਟਾ ਬੈਠ ਜਾਓ, ਠੀਕ ਹੈ।
ਟਾਈਮ ਲਿਮਿਟ ਮੈਂ ਤਾਂ ਨਹੀਂ ਦੱਸਦੀ ਹੁੰਦੀ ਕਿਉਂਕਿ ਆਪਾਂ ਕੁਆਂਟੀਟੀ ਤੇ ਨਹੀਂ ਜਾਣਾ, ਆਪਾਂ ਕੁਆਲਿਟੀ ਬੈਸਟ ਕਰਨੀ ਆ ਆਪਣੀ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਤੁਹਾਡੀ ਜਿਹੜਾ ਜਦੋਂ ਤੁਸੀਂ ਪਾਠ ਕਰਦੇ ਹੋ ਨਾ, ਤੁਹਾਡੀ ਜਿਹੜੀ ਸ਼ਰਧਾ ਆ ਤੇ ਤੁਹਾਡਾ ਮਨ ਇਕਾਗਰ ਚਿੱਤ ਹੋ ਕੇ ਤੁਸੀਂ ਪੂਰੀ ਸ਼ਰਧਾ ਦੇ ਨਾਲ ਪਾਠ ਕਰਿਆ ਕਰੋ। ਕੋਈ ਵੀ shabadjaap ਤੁਸੀਂ ਕਰਦੇ ਹੋ, ਪੂਰੀ ਸ਼ਰਧਾ ਦੇ ਨਾਲ ਹੀ ਤੁਸੀਂ ਕਰਿਆ ਕਰੋ, ਠੀਕ ਹੈ ਜੀ। ਇਹ ਹੁੰਦੀ ਆਪਣੀ ਕੁਆਲਿਟੀ, ਮੈਂ ਇਸ ਕੁਆਲਿਟੀ ਦੀ ਗੱਲ ਕਰ ਰਹੀ ਹਾਂ। ਆਪਾਂ ਕੁਆਂਟੀਟੀ ਨਹੀਂ ਆਪਣੀ, ਆਪਾਂ ਆਪਣਾ ਵੈਸੇ ਤਾਂ ਮਨ ਨਾ ਹੋਵੇ ਹੈ ਨਾ, ਆਪਣਾ ਮਨ ਕਿਤੇ ਹੋਰ ਭਟਕਦਾ ਹੋਵੇ, ਆਪਾਂ ਕੁਆਂਟੀਟੀ ਵਿੱਚ ਪੰਜ ਕਰ ਲਏ, ਦਸ ਕਰ ਲਏ, ਪੰਦਰਾਂ ਕਰ ਲਏ, ਉਹਨਾਂ ਦਾ ਫਿਰ ਇੰਨਾ ਬੈਨੀਫਿਟ ਨਹੀਂ ਹੋਣਾ। ਸੋ ਇਸ ਕਰਕੇ ਕੁਆਂਟੀਟੀ ਤੇ ਨਾ ਜਾਇਆ ਕਰੋ, ਚਾਹੇ ਪੰਜ ਮਿੰਟ ਹੀ ਬੈਠਿਆ ਕਰੋ, ਪਰ ਉਹ ਆਪਣੇ ਪੰਜ ਮਿੰਟ ਨੂੰ ਆਪਣੇ ਮਨ ਨੂੰ ਸ਼ਾਂਤ ਕਰਕੇ, ਪੂਰਾ ਮਨ ਤੇ ਕੰਟਰੋਲ ਕਰਕੇ, ਠੀਕ ਹੈ, waheguru ਜੀ ਦਾ ਧਿਆਨ ਧਰ ਕੇ ਕਰਿਆ ਕਰੋ, ਠੀਕ ਹੈ। ਜਦੋਂ ਆਪਣੀ ਕੁਆਲਿਟੀ ਬੈਸਟ ਹੋ ਗਈ ਨਾ, ਕੁਆਂਟੀਟੀ ਮਾਇਨੇ ਨਹੀਂ ਰੱਖਦੀ, ਠੀਕ ਹੈ ਜੀ। ਜਦੋਂ ਤੁਹਾਡੀ ਕੁਆਲਿਟੀ ਬੈਸਟ ਹੋ ਗਈ, ਚਾਹੇ ਤੁਸੀਂ ਪੰਜ ਮਿੰਟ ਹੀ ਮਨ ਲਗਾ ਕੇ ਬੈਠੇ ਹੋ, ਤੁਹਾਡਾ ਪੰਜ ਮਿੰਟ ਨਹੀਂ ਤੁਹਾਨੂੰ ਤਾਰ ਦੇਣਾ, ਠੀਕ ਹੈ। ਸੋ ਹੁਣ ਇਹ ਜਿਹੜਾ shabadjaap ਆ ਤੁਹਾਡੀ ਸਕਰੀਨ ਤੇ ਆ ਰਿਹਾ, ਤੁਸੀਂ ਇਸ shabadjaap ਨੂੰ ਇੱਕ ਸਾਫ਼ ਸੁਥਰੇ ਕਾਗਜ਼ ਤੇ ਉਤਾਰ ਲੈਣਾ, ਠੀਕ ਹੈ। ਫੋਨ ਤੋਂ ਤੁਸੀਂ ਪਾਠ ਨਹੀਂ ਕਰਨਾ ਜੀ, ਤੁਸੀਂ ਇਹ ਜਿਹੜਾ shabadjaap ਆ ਇੱਕ ਸਾਫ਼ ਕਾਗਜ਼ ਤੇ ਉਤਾਰ ਕੇ ਜਿੱਥੇ ਤੁਸੀਂ ਘਰ ਦੇ ਵਿੱਚ ਆਪਣੀ ਧੂਪ ਬੱਤੀ ਲਗਾਉਂਦੇ ਹੋ, ਪਵਿੱਤਰ ਸਥਾਨ ਤੇ ਉੱਥੇ ਰੱਖਣਾ, ਤਾਂ ਕਿ ਜੂਠੇ ਮਿੱਠੇ ਹੱਥ ਨਾ ਲੱਗਣ। ਤੇ ਡੇਲੀ ਅੰਮ੍ਰਿਤ ਵੇਲੇ ਜਾਂ ਤੁਸੀਂ ਦਿਨ ਦੇ ਵਿੱਚ ਤੁਹਾਡਾ ਜਦੋਂ ਵੀ ਟਾਈਮ ਲੱਗਿਆ, ਤੁਸੀਂ ਇਹ ਪਾਠ ਜ਼ਰੂਰ ਕਰਿਓ, ਠੀਕ ਹੈ ਜੀ, ਤੇ ਨਿਰੰਤਰ ਕਰਿਓ। ਤੇ ਜਦੋਂ ਤੁਸੀਂ ਪਾਠ ਕਰਨਾ ਆ ਤੇ ਧੂਪ ਬੱਤੀ ਤਾਂ ਲਗਾਉਣੀ ਲਗਾਉਣੀ ਆ, ਨਾਲ ਜਲ ਜ਼ਰੂਰ ਰੱਖਿਓ, ਠੀਕ ਹੈ। ਪਾਠ ਹੋਣ ਤੋਂ ਬਾਅਦ ਸਾਰੇ ਘਰ ਦੇ ਵਿੱਚ ਛਿੱਟਾ ਦੇ ਦੇਣਾ ਜੀ, ਉਸ ਤੋਂ ਬਾਅਦ ਜਲ ਦਾ ਤੇ ਸਾਰੇ ਜੀਆਂ ਨੇ ਉਹ ਛਕ ਲੈਣਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆ ਰਿਹਾ ਤੁਹਾਡੀ ਸਕਰੀਨ ਤੇ, ਤੁਸੀਂ ਸਕਰੀਨ ਨੂੰ ਥੋੜੀ ਦੇਰ ਰੋਕ ਕੇ, ਵੀਡੀਓ ਨੂੰ ਥੋੜੀ ਦੇਰ ਰੋਕ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ। ਹੁਣੀ ਟਾਈਮ ਲੱਗਿਆ ਹੁਣੀ ਲਿਖ ਲੈਣਾ, ਬਾਅਦ ਚ ਟਾਈਮ ਲੱਗਿਆ ਬਾਅਦ ਵਿੱਚ ਲਿਖ ਲੈਣਾ, ਪਰ ਲਿਖ ਜ਼ਰੂਰ ਲੈਣਾ ਜੀ। ਸੋ ਆ ਰਿਹਾ ਜੀ ਹੁਣ ਤੁਹਾਡੀ ਸਕਰੀਨ ਤੇ shabadjaap. ਸੋਰਠ ਮਹੱਲਾ ਪੰਜਵਾਂ। ਗਈ ਕਲੇਸ ਰੋਗ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਅਰਾਧੋ ਸੁਆਮੀ, ਪੂਰਨ ਘਾਲ ਹਮਾਰੀ। ਹਰਿ ਜੀਉ ਤੂੰ ਸੁਖ ਸੰਪਤ ਰਾਸ, ਰਾਖ ਲੇਹੁ ਭਾਈ ਮੇਰੇ, ਕਉ ਪ੍ਰਭ ਆਗੇ ਅਰਦਾਸ। ਰਹਾਉ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਸੋ ਇਹ ਹੈ ਜੀ shabadjaap, ਤੇ ਮੈਨੂੰ ਪੂਰੀ ਆਸ ਆ ਜੀ ਮੇਰੇ ਭੈਣ ਭਰਾਵਾਂ ਨੇ ਇਹ ਜਿਹੜਾ shabadjaap ਆ ਇਹ ਤੁਸੀਂ ਉਤਾਰ ਲਿਆ ਹੋਵੇਗਾ ਇੱਕ ਪੇਜ ਤੇ। ਜੇ ਤੁਹਾਡੇ ਕੋਲ ਫਿਲਹਾਲ ਨਹੀਂ ਟਾਈਮ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਿਓ, ਫਿਰ ਤੁਸੀਂ ਬਾਅਦ ਦੇ ਵਿੱਚ ਉਤਾਰ ਲੈਣਾ। ਤੇ ਇਹ ਸ਼ਬਦ ਦੇ ਜਾਪ ਦੇ ਨਾਲ ਸਰਬ ਦੁੱਖਾਂ ਦਾ ਨਾਸ ਹੁੰਦਾ ਆ, ਤੇ ਨਾਲ ਦੀ ਨਾਲ ਜੀ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ। ਠੀਕ ਹੈ ਜੀ। ਸੋ ਇਸ ਸ਼ਬਦ ਦਾ ਜਾਪ ਕਰੋ, ਸ਼ਰਧਾ ਦੇ ਨਾਲ ਕਰੋ ਤੇ ਨਿਰੰਤਰ ਕਰੋ ਤਾਂ ਕਿ ਆਪਾਂ Waheguruji ਦੀਆਂ ਆਪਾਂ Waheguruji ਦੀ ਮਿਹਰ ਦੇ ਨਾਲ ਖੁਸ਼ੀਆਂ ਪ੍ਰਾਪਤ ਕਰ ਸਕੀਏ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੋਰ ਭੈਣ ਭਰਾਵਾਂ ਦੇ ਨਾਲ, ਤੇ ਜਿੰਨੀਆਂ ਮੇਰੀਆਂ ਭੈਣਾਂ ਨੇ ਉਹ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰਨ, ਤੇ ਜਿਹੜੇ ਮੇਰੇ ਭਰਾ ਦੇਖ ਰਹੇ ਨੇ ਉਹ ਵੀ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਨ। ਠੀਕ ਹੈ, ਕਿਉਂਕਿ ਆਪਾਂ ਚਾਹੁੰਦੇ ਹਾਂ ਆਪਣੀ ਲਾਈਫ ਦੇ ਵਿੱਚ ਵੀ ਖੁਸ਼ੀਆਂ ਆਉਣ ਤੇ ਜਿਹੜੇ ਆਪਣੇ ਭੈਣ ਭਰਾ ਵਾ ਉਹ ਵੀ ਆਪਣੇ ਘਰਾਂ ਦੇ ਵਿੱਚ ਖੁਸ਼ੀ-ਖੁਸ਼ੀ ਵਸਣ ਰਸਣ। ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ, ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਇਹੋ ਜਿਹੀਆਂ ਵੀਡੀਓਜ਼ ਨੂੰ ਹੋਰ ਦੇਖਣ ਦੇ ਲਈ ਮੇਰੇ ਚੈਨਲ ਨੂੰ ਪਲੀਜ਼ ਜਰੂਰ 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 ਸਬਸਕ੍ਰਾਈਬ ਕਰਕੇ ਜਾਣਾ। ਮਿਲਦੇ ਹਾਂ ਜੀ ਫਿਰ, ਸਤਿ ਸ਼੍ਰੀ ਅਕਾਲ।